ਅੱਜ ਦੀ ਹੜਤਾਲ, ਪਹਿਲਾਂ ਤੇ ਮੈਂ ਤੁਹਾਡਾ ਧੰਨਵਾਦ ਕਰਦਾ ਵਾਂ, ਤੁਹਾਡੇ ਮਾਧਿਅਮ ਰਾਹੀਂ ਜਿਹੜਾ ਕਿ ਇਹ ਦੁਨੀਆ ਨੂੰ ਸਭ ਕੁਝ ਜਾ ਸਕਦਾ, ਪਹੁੰਚ ਸਕਦਾ, ਸੱਚ ਕੀ ਆ ਤੇ ਝੂਠ ਕੀ ਆ। ਇਹ ਜੀ ਟੈਂਡਰ ਜਿਹੜਾ ਕਿਲੋਮੀਟਰ ਸਕੀਮ ਦਾ ਲੈ ਕੇ ਆਏ ਆ, ਇਹ ਦਸ ਤੋਂ ਗਿਆਰਾਂ ਵਾਰ ਇਹਨਾਂ ਗਾਂਹ ਕਰ ਦਿੱਤਾ, ਅੱਗੇ ਕਰ ਦਿੱਤਾ ਵਾ, ਠੀਕ ਆ ਜੀ। ਇਹ ਟੈਂਡਰ ਜਿਹੜਾ ਨਾ ਤੇ ਅਸੀਂ ਖੁੱਲਣ ਦੇਵਾਂਗੇ, ਠੀਕ ਹੈ। ਇਹ ਵੀ ਦੱਸਦੇ ਆ ਵੀ ਇਹ ਕਿਉਂ ਲੈਣਾ ਚਾਹੁੰਦੇ ਆ, ਇਹਦੇ ਚ ਨਫਾ ਕੀ ਔਰ ਨੁਕਸਾਨ ਕੀ ਆ। ਇਹ ਟੈਂਡਰ ਦੋ ਦੋ ਸੌ ਤੋਂ ਜਿਹੜੀ ਢਾਈ ਸੌ ਬੱਸ ਪੈਣੀ ਹੈ ਜਾਂ ਤਿੰਨ ਸੌ ਬੱਸ ਪੈਣੀ ਹੈ, ਇੱਕ ਬੱਸ ਨੂੰ ਇਹ ਦਸ ਰੁਪਏ ਕਿਲੋਮੀਟਰ ਦੇਣਗੇ। ਉਹ ਦਸ ਰੁਪਏ ਕਿਲੋਮੀਟਰ ਜੇ ਪੰਜ ਸੌ ਕਿਲੋਮੀਟਰ ਉਹਦੇ ਵਿੱਚ ਟੈਂਡਰ ਦੇ ਵਿੱਚ ਤੈਅ ਹੁੰਦਾ, ਇਹ ਅੱਠ ਸੌ ਜਾਂ ਹਜ਼ਾਰ ਕਿਲੋਮੀਟਰ ਕਰਾਉਣਗੇ। ਉਹ ਕਿਉਂ ਕਰਾਉਣਗੇ? ਆਪਣੇ ਖਾਣ ਲਈ, ਠੀਕ ਆ ਜੀ। ਉਹ ਜੇ ਤੁਸੀਂ ਦਸ ਰੁਪਏ ਹਿਸਾਬ ਲਾ ਲਓ, ਦਸ ਰੁਪਏ ਕਿਲੋਮੀਟਰ ਨਾਲ ਹਜ਼ਾਰ ਕਿਲੋਮੀਟਰ ਆ, ਉਹ ਜਿਹੜਾ ਦਸ ਹਜ਼ਾਰ ਇੱਕ ਦਿਨ ਦਾ ਹੋ ਗਿਆ, ਤੀਹ ਦਿਨ ਦਾ ਤਿੰਨ ਲੱਖ ਰੁਪਇਆ ਹੋ ਗਿਆ। ਮੈਂ ਇਹੀਓ ਕਹਿਣਾ ਚਾਹੁੰਦਾ ਕਿ ਤੁਸੀਂ ਤਿੰਨ ਲੱਖ ਰੁਪਇਆ ਉਹਨਾਂ ਨੂੰ ਦੇਣਾ ਦੇਣ ਜਾਣਦੇ ਹੋ, ਠੀਕ ਆ ਜੀ, ਮਹੀਨੇ ਦਾ। ਉਹੀਓ ਤੁਸੀਂ ਆਪਣੀਆਂ ਬੱਸਾਂ ਪਾਓ, ਫੁੱਲ ਲੋਨ ਤੇ ਲੈ ਕੇ ਪਾਓ, ਜਿਹਦੀ ਕਿ ਚਾਲੀ ਤੋਂ ਪੰਤਾਲੀ ਲੱਖ ਰੁਪਏ ਦੀ ਬੱਸ ਆ, ਠੀਕ ਆ ਜੀ। ਉਹਦੇ ਤੋਂ ਸੱਠ ਸੱਠ ਹਜ਼ਾਰ ਰੁਪਏ ਕਿਸ਼ਤ ਬਣਨੀ ਆ ਵੱਧ ਤੋਂ ਵੱਧ, ਜਿਹੜੀ ਜੇ ਪੰਜ ਸਾਲ ਦਾ ਵੀ ਕੇਸ ਕਰਨ ਆ, ਸੱਠ ਹਜ਼ਾਰ ਰੁਪਏ ਕਿਸ਼ਤ ਬਣਨੀ ਆ। ਉਹ ਦੋ ਲੱਖ ਰੁਪਏ, ਦੋ ਲੱਖ ਚਾਲੀ ਹਜ਼ਾਰ ਰੁਪਏ ਮਹਿਕਮੇ ਨੂੰ ਬਚੇਗਾ। ਉਹ ਤੁਸੀਂ ਦੋ ਲੱਖ ਰੁਪਏ, ਦੋ ਲੱਖ ਚਾਲੀ ਹਜ਼ਾਰ ਰੁਪਏ ਆਪਣੇ ਚਹੇਤਿਆਂ ਨੂੰ ਕਿਉਂ ਦਿੰਦੇ ਹੋ? ਇਹ ਜਿਹੜੀਆਂ ਬੱਸਾਂ ਪੈਣੀਆਂ, ਇਹ ਜਿਹੜੇ ਮੰਤਰੀ ਸ਼ੰਤਰੀ ਆ, ਇਹਨਾਂ ਦੇ ਰਿਸ਼ਤੇਦਾਰ ਆ, ਇਹਨਾਂ ਦੇ ਚਹੇਤੇ ਆ ਇਹ ਸਾਰੇ, ਨਾ ਕਿ ਇਹ ਸਾਡੇ ਕਿਸੇ ਦੀ ਆ, ਠੀਕ ਆ ਜੀ। ਜਿਹੜੀ ਬੱਸ ਆ, ਬੱਸ ਪ੍ਰਾਈਵੇਟ ਹੋਏਗੀ, ਠੀਕ ਆ ਜੀ। ਜਿਹੜਾ ਪਰਮਿਟ ਆ ਉਹ ਸਰਕਾਰੀ ਹੋਏਗਾ, ਡਰਾਈਵਰ ਕੋ ਉਹਨਾਂ ਦਾ ਆਪਣਾ ਹੋਏਗਾ ਜੀ, ਵਰਕਸ਼ਾਪ ਉਹਨਾਂ ਦੀ ਆਪਣੀ ਹੋਏਗੀ, ਸਭ ਕੁਝ ਉਹਨਾਂ ਦਾ ਆਪਣਾ। ਕਹਿਣ ਦਾ ਭਾਵ ਪ੍ਰਾਈਵੇਟ ਅਦਾਰਿਆਂ ਨੂੰ ਵਿੱਚ ਵਾੜ ਕੇ, ਪ੍ਰਾਈਵੇਟ ਅਦਾਰੇ ਵਿੱਚ ਲਿਆ ਕੇ ਰੋਡਵੇਜ ਨੂੰ ਜਿਹੜਾ ਕਿ ਬੰਦ ਕਰਨਗੇ। ਜਿਹੜੇ ਕਿ ਜਿਹੜਾ ਦੋ ਲੱਖ ਚਾਲੀ ਹਜ਼ਾਰ ਰੁਪਇਆ ਮੈਂ ਕਹਿਣ ਡਿਆ, ਤਿੰਨ ਲੱਖ ਰੁਪਇਆ ਲੈ ਜਾਣਾ, ਤਿੰਨ ਲੱਖ ਰੁਪਇਆ ਜੇ ਲੈ ਜਾਣਾ, ਸੱਠ ਹਜ਼ਾਰ ਕਿਸ਼ਤ ਬਣਨੀ ਆ, ਦੋ ਲੱਖ ਚਾਲੀ ਹਜ਼ਾਰ ਰੁਪਇਆ ਫਿਰ ਵੀ ਮਹਿਕਮੇ ਨੇ ਬਣਨਾ। ਇਹ ਕੀ ਕਰਦੇ ਆ ਕਿ ਇਹ ਮੋਟੀਆਂ ਅਮਾਉਂਟਾਂ, ਮੋਟੀਆਂ ਕਮਿਸ਼ਨਾਂ ਜਿਹੜੀਆਂ ਕਿ ਪ੍ਰਾਈਵੇਟ ਆਪਰੇਟਰਾਂ ਕੋਲੋਂ ਲੈ ਕੇ ਤੇ ਲੈ ਰਹੇ ਆ। ਅੱਜ ਇਹਨਾਂ ਸਵੇਰੇ ਬਾਰਾਂ ਵਜੇ ਦੀ ਕਾਲ ਸੀ ਸਾਡੀ ਕਿ ਬਾਰਾਂ ਵਜੇ ਜੇ ਟੈਂਡਰ ਖੁੱਲਦਾ ਪਿਆ ਆਪਾਂ ਬੰਦ ਕਰਾਂਗੇ। ਇਹਨਾਂ ਕਈਆਂ ਨੂੰ ਰਾਤ ਨੂੰ, ਕਈਆਂ ਨੂੰ ਸਵੇਰ ਤੋਂ, ਸਵੇਰੇ ਚਾਰ ਵਜੇ ਤੋਂ ਸਾਡੇ ਮੇਨ ਜਿਹੜੇ ਸੂਬਾ ਆਗੂ, ਪ੍ਰਧਾਨ ਸੈਕਟਰੀ ਔਰ ਡਿਪੂਆਂ ਦੇ ਪ੍ਰਧਾਨ ਸੈਕਟਰੀ, ਇਹਨਾਂ ਘਰੋਂ ਘਰੀ ਚੁੱਕਣੇ ਚਾਲੂ ਕਰਤੇ ਆ। ਨਖਿੰਦੀ ਸਰਕਾਰ ਆ ਇਹ, ਇੱਕ ਤੇ ਸ਼ਹੀਦੀ ਦਿਹਾੜੇ ਮਨਾਉਣ ਜਾ ਰਹੀ ਹੈ। ਸ਼ਹੀਦੀ ਦਿਹਾੜੇ ਜਿਹੜੇ ਕਿ ਉਹਨਾਂ ਸ਼ਹੀਦੀਆਂ ਕਿਉਂ ਪ੍ਰਾਪ ਮਤਲਬ ਕਿ ਦਿੱਤੀਆਂ ਸਾਡੇ ਲੋਕਾਂ ਲਈ, ਸਾਡੇ ਹਿੰਦੂਆਂ ਲਈ ਸ਼ਹੀਦੀਆਂ ਦਿੱਤੀਆਂ, ਉਹਨਾਂ ਆਪਣੇ ਪਰਸਨਲ ਕੰਮ ਲਈ ਸ਼ਹੀਦੀਆਂ ਨਹੀਂ ਦਿੱਤੀਆਂ। ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਆ ਕਿ ਉਹ ਹੱਕੀ ਸੱਕੀ ਲੜਾਈਆਂ ਲੜ ਕੇ ਸਾਡੇ ਲਈ ਸ਼ਹੀਦੀਆਂ ਦੇ ਗਏ ਤੇ ਤੁਸੀਂ ਇਹ ਕਿਹੜੇ ਕਰਮ ਕਰਨ ਡਏ ਹੋ? ਧੰਨਵਾਦ ਜੀ। ਜੈ ਜਨਤਾ, ਜੈ ਸੰਘਰਸ਼।